ਹੈਲੋ ਗਾਇਸ, ਤੇ ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਸੈਵਨਥ ਕਲਾਸ ਦਾ ਥਰਟੀਨਥ ਚੈਪਟਰ ਸਾਉਣ, ਜਿਹੜਾ ਕਿ ਮੇਰਾ ਫੇਵਰੇਟ ਚੈਪਟਰ ਹੈ। I like it very very much. ਹੋਰ ਵੀ ਮੇਰੇ ਚੈਪਟਰ ਹੈਗੇ, ਮਤਲਬ ਜਿਹੜੇ ਮੈਨੂੰ ਵਧੀਆ ਲੱਗਦੇ ਹੈਗੇ, ਉਹ ਤੁਹਾਨੂੰ ਮੈਂ ਕਿਸੇ ਹੋਰ ਵੀਡੀਓ 'ਚ ਦੱਸੂਗੀ।
ਠੀਕ।
ਤਾਂ ਹਾਂਜੀ, ਅੱਜ ਆਪਾਂ ਕਰਨ ਜਾ ਰਹੇ ਹਾਂ ਤੇਰ੍ਹਵਾਂ ਚੈਪਟਰ ਸਾਉਣ। ਸਾਉਣ ਮਾਹ ਚੜ੍ਹਿਆ, ਗਰਮੀ ਝਾੜ ਸੁੱਟੀ। ਸਾਉਣ ਮਾਹ ਚੜ੍ਹਿਆ, ਗਰਮੀ ਝਾੜ ਸੁੱਟੀ। ਧਰਤੀ ਪੁੰਗਰੀ, ਟਹਿਕੀਆਂ ਡਾਲੀਆਂ ਨੇ। ਰਾਹ ਰੋਕ ਲਏ ਛੱਪੜਾਂ ਟੋਬਿਆਂ ਨੇ, ਨਦੀਆਂ ਨਾਲੀਆਂ ਜੂਹਾਂ ਹੰਘਾਲੀਆਂ ਨੇ। ਧਾਈਂ ਉਸਰੇ ਨਿਸਰੇ ਚਰੀ ਮੱਕੀ, ਤੇ ਕਪਾਹੀ ਨਾ ਜਾਣ ਸੰਭਾਲੀਆਂ ਨੇ।
ਉਸਰੀ ਚਰੀ ਮੱਕੀ, ਸੰਭਾਲੀਆਂ ਨੇ।
ਜਮੂ ਰਸੇ ਅਨਾਰ ਵਿੱਚ ਆਈ ਸ਼ੀਰੀ, ਚੜ੍ਹੀਆਂ ਸਬਜ਼ੀਆਂ ਨੂੰ ਗਿੱਠ ਲਾਲੀਆਂ ਨੇ।
ਸਬਜ਼ੀਆਂ ਨੂੰ ਗਿੱਠ ਗਿੱਠ ਲਾਲੀਆਂ ਨੇ। ਵਾਹ ਜੀ ਬਹੁਤ ਖੂਬ।
ਤਿੜਾਂ ਤਿੜਕੀਆਂ ਭੱਠਿਆਂ ਲਹਿਰ ਲਾਈ, ਤਿੜਾਂ ਤਿੜਕੀਆਂ ਭੱਠਿਆਂ ਲਹਿਰ ਲਾਈ।
ਤਿੜਕੀਆਂ
ਵੱਟਾਂ ਬੱਧੀਆਂ ਜੋਤਰੇ ਖੋਲ੍ਹ ਦਿੱਤੇ, ਛਾਵੇਂ ਮੰਜੀਆਂ ਡਾਹੀਆਂ ਪਾਲੀਆਂ ਨੇ।
ਪਾਲੀਆਂ ਨੇ।
ਚੜ੍ਹੀਆਂ ਸਬਜ਼ੀਆਂ ਨੂੰ ਗਿੱਠ ਗਿੱਠ ਲਾਲੀਆਂ ਨੇ।
ਲਾਲੀਆਂ ਨੇ।
ਪੇਕੇ ਬੈਠੀਆਂ ਤਾਈਂ ਤਿਉਹਾਰ ਆਏ, ਪੇਕੇ ਬੈਠੀਆਂ ਤਾਈਂ ਤਿਉਹਾਰ ਆਏ, ਤੇ ਸ਼ਿੰਗਾਰ ਲਾਏ ਸਹੁਰੇ ਆਈਆਂ ਨੇ। ਓਹ, ਇਹ ਤੇ ਮਤਲਬ ਮਜ਼ਾ ਆਉਂਦਾ। ਵੰਗਾਂ ਚੂੜੀਆਂ ਪਹਿਨੀਆਂ ਕੁਆਰੀਆਂ ਨੇ, ਰੰਗ ਚੁੰਨੀਆਂ ਮਹਿੰਦੀਆਂ ਲਾਈਆਂ ਨੇ।
ਵਾਹ ਜੀ ਵਾਹ, ਬਹੁਤ ਖੂਬ।
ਖੀਰਾਂ ਰਿੱਝੀਆਂ ਪੂੜਿਆਂ ਝੰਡ ਲਾਈ,
ਹੂੰ ਅੱਛਾ।
ਖੀਰਾਂ
ਰਿੱਝੀਆਂ
ਪੂੜਿਆਂ ਝੰਡ ਲਾਈ। ਕੁੜੀਆਂ ਵਹੁਟੀਆਂ ਨੇ ਪੀਂਘਾਂ ਪਾਈਆਂ।
ਪਾਈਆਂ ਨੇ।
ਗਿੱਧੇ ਵੱਜਦੇ ਕਿਲਕੀਰੀ ਮੱਚਦੀ ਏ,
ਕਿਲਕਰੀ।
ਗਿੱਧੇ ਵੱਜਦੇ ਕਿਲਕਰੀ ਮੱਚਦੀ ਏ। ਘਟਾਂ ਕਾਲੀਆਂ ਵੇਖ ਛਾਈਆਂ ਨੇ,
ਸੌ ਵੇਖ ਕੇ ਛਾਈਆਂ ਨੇ।
ਘਟਾਂ ਕਾਲੀਆਂ ਵੇਖ ਛਾਈਆਂ ਨੇ। ਸੌਂਚੀ ਖੇਡਦੇ ਗੱਭਰੂ ਪਿੜਾਂ ਅੰਦਰ,
ਵਾਹ ਜੀ ਵਾਹ, ਬਹੁਤ ਖੂਬ।
ਅੱਧੇ ਕਹਿੰਦੇ ਪੀੜਾਂ, ਨੋਟ ਪਿੜਾਂ।
ਪਿੜਾਂ।
ਸੌਂਚੀ ਖੇਡਦੇ ਗੱਭਰੂ ਪਿੜਾਂ ਅੰਦਰ, ਛਿੰਝਾਂ ਪਾਉਂਦੇ ਨੇ, ਛਾਲਾਂ ਲਾਉਂਦੇ ਨੇ।
ਵਾਹ। ਹੂੰ
ਲੋਕੀ ਖੁਸ਼ੀ ਵਿੱਚ ਖੀਵੇ ਹੋਏ ਚਾਤ੍ਰਿਕ, ਕੀ ਲੋਕੀ ਖੁਸ਼ੀ ਵਿੱਚ ਖੀਵੇ ਹੋਏ ਚਾਤ੍ਰਿਕ, ਸਾਉਣ ਮਾਹ ਦੇ ਸੋਹਿਲੇ ਗਾਉਂਦੇ ਨੇ।
ਚਾਤ੍ਰਿਕ। ਖੁਸ਼ੀ। ਵਾਹ ਵਾਹ, ਸਾਉਣ
ਸਾਉਣ ਮਾਹ ਦੇ ਸੋਹਿਲੇ ਗਾਉਂਦੇ ਨੇ, ਸਾਉਣ ਮਾਹ ਦੇ।
ਬਹੁਤ ਖੂਬ, ਬਹੁਤ ਖੂਬ।